ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਚਾਹੁੰਦੇ ਹੋ?
ਦੇਖੋ ਜੀ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਵਿਭਾਗਾਂ ਨੂੰ ਨਿਲਾਮ ਕਰਨ ਤੱਕ ਇਹ ਪੰਜਾਬ ਸਰਕਾਰ ਆ ਚੁੱਕੀ ਹੈ। ਸਾਨੂੰ ਅੱਜ ਨੌਕਰੀ ਕਰਦੇ ਕਰਦੇ ਨੂੰ ਅੱਜ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ, ਵਾਅਦੇ ਕਰਦੀ ਸੀ ਅੰਗਰੇਜ਼ ਕੰਮ ਕਰਨਗੇ, ਅੱਜ ਦੁੱਗਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਇਹਨਾਂ ਨੂੰ ਚੁੱਕ ਕੇ ਜਬਰੀ ਧੱਕੇ ਨਾਲ ਥਾਣੇ 'ਚ ਸੁੱਟ ਰਹੇ ਨੇ। ਅਸੀਂ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ, ਜੋ ਪ੍ਰਾਈਵੇਟ ਬੱਸਾਂ ਇਹ ਵਿਭਾਗ ਦੇ ਵਿੱਚ ਪਾ ਰਹੇ ਸੀ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਸੀ। ਸੋ ਉਹਨਾਂ ਦੇ ਵਿਰੋਧ ਦੀ ਏਜ ਇਹ ਸਾਨੂੰ ਅੱਜ ਖਿੱਚ ਧੂਹ ਕੇ, ਕੱਪੜੇ ਪਾੜ ਕੇ, ਸਾਨੂੰ ਅੱਜ ਅਰੈਸਟ ਕਰਕੇ ਥਾਣੇ ਲੈ ਕੇ ਚੱਲੇ ਆ।
ਚੀਮਾ ਸਾਹਿਬ, ਕਿਸ ਤਰ੍ਹਾਂ ਦਾ ਹਾਲਾਤ ਬਣੇ ਨੇ ਤੇ ਸਰ ਕੀ ਕਾਰਵਾਈ ਅਮਲ 'ਚ ਲਿਆਂਦੀ?
ਸਰ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ 6:30 ਤੋਂ ਇੱਥੇ ਬੱਸਿਸ ਲਾ ਲਈਆਂ ਔਰ ਇਹ ਬੈਠੇ ਸੀਗੇ, ਤਾਂ ਅਸੀਂ ਉਹਨਾਂ ਨਾਲ ਬਾਰ ਬਾਰ ਮਲਟੀਪਲ ਰਾਊਂਡ ਆਫ ਟਾਕ ਕੀਤੀਆਂ। ਇਦਾਂ ਹੀ ਇੱਥੇ ਮੇਰੇ ਡਿਊਟੀ ਮੈਜਿਸਟ੍ਰੇਟ ਵੀ ਸੀਗੇ ਜੀ। ਫਿਰ ਜਦੋਂ ਇਹਨਾਂ ਨੇ ਟਾਕਸ ਤੋਂ ਬਾਅਦ ਫਿਰ ਤਾਲੇ ਲਾਣੇ ਸ਼ੁਰੂ ਕਰਤੇ। ਫਿਰ ਉਦੋਂ ਬਾਅਦ ਇਹਨਾਂ ਨੇ ਪੈਟਰੋਲ ਦੀਆਂ ਬੋਟਲਸ ਵੀ ਸਭ ਨੇ ਦੇਖੀਆਂ। ਫਿਰ ਜਦੋਂ ਭਾਸ਼ਣਾਂ 'ਚ ਗਰਮੀ ਆਉਣ ਲੱਗ ਗਈ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜਾਂ ਕਿਸੇ ਬੱਸ ਨੂੰ ਅੱਗ ਲਾ ਦਾਂਗੇ ਉਦਾਂ, ਫਿਰ ਜਦੋਂ ਬਾਰ-ਬਾਰ ਗੱਲ ਕਰਕੇ ਡਿਊਟੀ ਮੈਜਿਸਟ੍ਰੇਟ ਨੇ ਵੀ ਸਾਰੀਆਂ ਗੱਲਾਂ ਸਮਝਾਈਆਂ ਵੀ ਇਹ ਗੈਰ ਕਾਨੂੰਨੀ ਆ, ਇਨਸਾਨੀ ਜਾਨ ਸਭ ਤੋਂ ਕੀਮਤੀ ਹੈ, ਇਦਾਂ ਹੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਬਹੁਤ ਕੀਮਤੀ ਹੈ। ਪਰ ਜਦੋਂ ਇਹਨਾਂ ਨੂੰ ਤੀਜੀ ਚੌਥੀ ਵਾਰੀ ਸਮਝਾਉਣ ਆਏ, ਇਹਨਾਂ ਨੇ ਬੱਸ ਸਟਾਰਟ ਕਰਕੇ ਦੇਖਿਆ, ਗੇਟ ਵਾਲੇ 'ਚ ਖੜੀ ਕਰਤੀ ਔਰ ਉਹਨੂੰ ਗੇਟ ਵਾਲੇ ਪਾਸੇ ਨੂੰ ਤੋਰ ਲਈ। ਅੱਗੇ ਪੁਲਿਸ ਵੀ ਖੜੀ ਸੀ ਤੇ ਇਹਨਾਂ ਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪ੍ਰੋਪਰ ਐਸਓਪੀ ਨੂੰ ਫੋਲੋ ਕਰਦੇ ਹੋਏ ਐਸਡੀਓ ਤੋਂ, ਡਿਊਟੀ ਮੈਜਿਸਟ੍ਰੇਟ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ। ਔਰ ਜੋ ਇਹਨਾਂ ਨੇ ਪੁਲਿਸ ਨਾਲ ਬਾਅਦ ਚੋਂ ਖਿੱਚਾ ਧੂਹੀ ਔਰ ਕੀਤੀ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਉਹਨਾਂ ਦੇ ਦੋਸ਼ ਲਾਏ ਸੀ ਕਿ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਾਹੀਆਂ ਨੇ, ਜ਼ਖਮੀ ਵੀ ਹੋਏ ਨੇ।
ਸਰ, ਸਾਡੇ ਬਿਲਕੁਲ ਜੀ, ਤੁਹਾਨੂੰ ਅਸੀਂ ਵਿਖਾਏ ਵੀ ਨੇ, ਪਿਕਚਰਸ ਵੀ ਖਿਚਾਈਆਂ ਨੇ ਕਿ ਕਿਵੇਂ ਸਾਡੇ ਮੁਲਾਜ਼ਮਾਂ ਦੇ ਉਹਨਾਂ ਨੇ ਕੀਤਾ। ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਕਾਫੀ ਉੱਥੇ ਜ਼ਿਆਦਾ ਹੋਰ ਵਾਇਲੈਂਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਜੋ ਕਾਰਵਾਈ ਕਰਾਂਗੇ।
ਸਰ, ਪੈਟਰੋਲ ਦੀਆਂ ਬੋਤਲਾਂ ਕਿਹਨਾਂ ਦੇ ਹੱਥਾਂ ਦੇ ਵਿੱਚ, ਪੈਟਰੋਲ ਵਗੈਰਾ ਵੀ ਪਾਇਆ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਅਸੀਂ ਮੌਕਾ ਨਹੀਂ ਦਿੱਤਾ। ਇਸੇ ਕਰਕੇ ਐਕਸ਼ਨ ਲੈਣਾ ਪਿਆ ਵੀ ਕੋਈ ਇਦਾਂ ਦਾ ਇਨਸੀਡੈਂਟ ਭੜਕਾ ਚ ਆ ਕੇ ਕਰ ਨਾ ਦੇਵੇ, ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਜਾਏ, ਇਸੇ ਕਰਕੇ ਜਿਹੜਾ ਹੈ।
ਹੜਤਾਲ ਦਾ ਕੀ ਕੁਛ ਆਇਆ ਵੀ?
ਸਰ, ਨਹੀਂ ਸਰ, ਬਸ ਮੈਨੂੰ ਲੱਗਦਾ ਹੁਣ ਇਹ ਬੱਸਸ ਚੱਲ ਪਈਆਂ ਨੇ, ਦੇਖੋ ਤੁਸੀਂ ਸਾਰੀਆਂ, ਤੇ ਅੱਜ ਕੱਲ੍ਹ ਐਗਜ਼ਾਮ ਦੇ ਸੀਜ਼ਨ ਚੱਲ ਰਹੇ ਨੇ, ਕਈ ਐਂਟਰੈਂਸ ਐਗਜ਼ਾਮ ਚੱਲ ਰਹੇ ਨੇ, ਬੱਚਿਆਂ ਦੇ ਪ੍ਰੀ ਬੋਰਡਸ ਚੱਲ ਰਹੇ ਨੇ, ਤਾਂ ਉਸ ਕਰਕੇ ਹੁਣ ਸਾਰੇ ਸਮੂਥਲੀ ਚੱਲ ਰਿਹਾ ਸਾਰਾ ਕੁਝ।
ਸਰਕਾਰੀ ਬੱਸ ਵੀ ਇੰਜਰੀਜ਼ ਵਗੈਰਾ?
ਨਹੀਂ ਨਹੀਂ ਸਰ, ਦੇਖੋ, ਐ ਛੋਟੀ ਮੋਟੀ ਇੰਜਰੀਜ਼ ਪੁਲਿਸ ਨੂੰ ਵੀ ਹੋਈਆਂ ਨੇ ਔਰ ਇਦਾਂ ਹੀ ਇੰਜਰੀਜ਼ ਜਿਹੜੀਆਂ ਨੇ ਦੂਸਰੀ ਪਾਰਟੀ ਨੂੰ ਵੀ ਹੋਈਆਂ।
ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਬੰਦ ਪਈਆਂ, ਉਹ ਵੀ ਚੱਲ ਰਹੀਆਂ?
ਸਰ, ਉਹ ਤੁਹਾਨੂੰ ਜੀਐਮ ਸਾਹਿਬ ਜ਼ਿਆਦਾ ਬੈਟਰ ਦੱਸ ਸਕਣਗੇ ਕਿ ਉਹਨਾਂ ਦੇ ਵਿੱਚ ਕੀ ਹੈਗਾ ਔਰ ਉਹਨਾਂ ਕੋਲ ਕੀ ਅਵੇਲੇਬਿਲਟੀ ਹੈ।
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਚਾਹੁੰਦੇ ਹੋ?
ਦੇਖੋ ਜੀ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਵਿਭਾਗਾਂ ਨੂੰ ਨਿਲਾਮ ਕਰਨ ਤੱਕ ਇਹ ਪੰਜਾਬ ਸਰਕਾਰ ਆ ਚੁੱਕੀ ਹੈ। ਸਾਨੂੰ ਅੱਜ ਨੌਕਰੀ ਕਰਦੇ ਕਰਦੇ ਨੂੰ ਅੱਜ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ, ਵਾਅਦੇ ਕਰਦੀ ਸੀ ਅੰਗਰੇਜ਼ ਕੰਮ ਕਰਨਗੇ, ਅੱਜ ਦੁੱਗਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਇਹਨਾਂ ਨੂੰ ਚੁੱਕ ਕੇ ਜਬਰੀ ਧੱਕੇ ਨਾਲ ਥਾਣੇ 'ਚ ਸੁੱਟ ਰਹੇ ਨੇ। ਅਸੀਂ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ, ਜੋ ਪ੍ਰਾਈਵੇਟ ਬੱਸਾਂ ਇਹ ਵਿਭਾਗ ਦੇ ਵਿੱਚ ਪਾ ਰਹੇ ਸੀ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਸੀ। ਸੋ ਉਹਨਾਂ ਦੇ ਵਿਰੋਧ ਦੀ ਏਜ ਇਹ ਸਾਨੂੰ ਅੱਜ ਖਿੱਚ ਧੂਹ ਕੇ, ਕੱਪੜੇ ਪਾੜ ਕੇ, ਸਾਨੂੰ ਅੱਜ ਅਰੈਸਟ ਕਰਕੇ ਥਾਣੇ ਲੈ ਕੇ ਚੱਲੇ ਆ।
ਚੀਮਾ ਸਾਹਿਬ, ਕਿਸ ਤਰ੍ਹਾਂ ਦਾ ਹਾਲਾਤ ਬਣੇ ਨੇ ਤੇ ਸਰ ਕੀ ਕਾਰਵਾਈ ਹੈ ਅਮਲ 'ਚ ਲਿਆਂਦੀ?
ਸਰ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ 6:30 ਤੋਂ ਇੱਥੇ ਬੱਸਸ ਲਾ ਲਈਆਂ ਔਰ ਇਹ ਬੈਠੇ ਸੀਗੇ, ਤਾਂ ਅਸੀਂ ਉਹਨਾਂ ਨਾਲ ਬਾਰ-ਬਾਰ ਮਲਟੀਪਲ ਰਾਊਂਡ ਆਫ ਟਾਕ ਕੀਤੀਆਂ। ਇਦਾਂ ਹੀ ਇੱਥੇ ਮੇਰੇ ਡਿਊਟੀ ਮੈਜਿਸਟ੍ਰੇਟ ਵੀ ਸੀਗਾ ਜੀ। ਫਿਰ ਜਦੋਂ ਇਹਨਾਂ ਨੇ ਟਾਕਸ ਤੋਂ ਬਾਅਦ ਫਿਰ ਤਾਲੇ ਲਾਣੇ ਸ਼ੁਰੂ ਕਰਤੇ। ਫਿਰ ਉਦੋਂ ਬਾਅਦ ਇਹਨਾਂ ਨੇ ਪੈਟਰੋਲ ਦੀਆਂ ਬੋਟਲਸ ਵੀ ਸਭ ਨੇ ਦੇਖੀਆਂ। ਫਿਰ ਜਦੋਂ ਭਾਸ਼ਣਾਂ 'ਚ ਗਰਮੀ ਆਉਣ ਲੱਗ ਗਈ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜਾਂ ਕਿਸੇ ਬੱਸ ਨੂੰ ਅੱਗ ਲਾ ਦਾਂਗੇ ਉਦਾਂ, ਫਿਰ ਜਦੋਂ ਬਾਰ-ਬਾਰ ਗੱਲ ਕਰਕੇ ਡਿਊਟੀ ਮੈਜਿਸਟ੍ਰੇਟ ਨੇ ਵੀ ਸਾਰੀਆਂ ਗੱਲਾਂ ਸਮਝਾਈਆਂ ਵੀ ਇਹ ਗੈਰ ਕਾਨੂੰਨੀ ਆ, ਇਨਸਾਨੀ ਜਾਨ ਸਭ ਤੋਂ ਕੀਮਤੀ ਹੈ, ਇਦਾਂ ਹੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਬਹੁਤ ਕੀਮਤੀ ਹੈ। ਪਰ ਜਦੋਂ ਇਹਨਾਂ ਨੂੰ ਤੀਜੀ ਚੌਥੀ ਵਾਰੀ ਸਮਝਾਉਣ ਆਏ, ਇਹਨਾਂ ਨੇ ਬੱਸ ਸਟਾਰਟ ਕਰਕੇ ਦੇਖਿਆ, ਗੇਟ ਵਾਲੇ ਖੜੀ ਕਰਤੀ ਔਰ ਉਹਨੂੰ ਗੇਟ ਵਾਲੇ ਪਾਸੇ ਨੂੰ ਤੋਰ ਲਈ। ਅੱਗੇ ਪੁਲਿਸ ਵੀ ਖੜੀ ਸੀ ਤੇ ਇਹਨਾਂ ਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪ੍ਰੋਪਰ ਐਸਓਪੀ ਨੂੰ ਫੋਲੋ ਕਰਦੇ ਹੋਏ ਐਸਡੀਓ ਤੋਂ, ਡਿਊਟੀ ਮੈਜਿਸਟ੍ਰੇਟ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਜੋ ਇਹਨਾਂ ਨੇ ਪੁਲਿਸ ਨਾਲ ਬਾਅਦ ਚੋਂ ਖਿੱਚਾ ਧੂਹੀ ਔਰ ਕੀਤੀ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਉਹਨਾਂ ਦੇ ਦੋਸ਼ ਲਾਏ ਸੀ ਕਿ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਹੀਆਂ ਨੇ, ਜ਼ਖਮੀ ਵੀ ਹੋਏ ਨੇ।
ਸਰ, ਸਾਡੇ ਬਿਲਕੁਲ ਜੀ, ਤੁਹਾਨੂੰ ਅਸੀਂ ਵਿਖਾਏ ਵੀ ਨੇ, ਪਿਕਚਰਸ ਵੀ ਖਿਚਾਈਆਂ ਨੇ ਕਿ ਕਿਵੇਂ ਸਾਡੇ ਮੁਲਾਜ਼ਮਾਂ ਦੇ ਇਹਨਾਂ ਨੇ ਕੀਤਾ। ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਕਾਫੀ ਉੱਥੇ ਜ਼ਿਆਦਾ ਹੋਰ ਵਾਇਲੈਂਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਜੋ ਕਾਰਵਾਈ ਕਰਾਂਗੇ।
ਸਰ, ਪੈਟਰੋਲ ਦੀਆਂ ਬੋਤਲਾਂ ਕਿਹਨਾਂ ਦੇ ਹੱਥਾਂ ਤੋਂ ਇੱਥੇ ਪੈਟਰੋਲ ਵਗੈਰਾ ਵੀ ਪਾਇਆ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਅਸੀਂ ਮੌਕਾ ਨਹੀਂ ਦਿੱਤਾ। ਇਸੇ ਕਰਕੇ ਐਕਸ਼ਨ ਲੈਣਾ ਪਿਆ ਵੀ ਕੋਈ ਇਦਾਂ ਦਾ ਇਨਸੀਡੈਂਟ ਭੜਕਾ ਚ ਆ ਕੇ ਕਰ ਨਾ ਦੇਵੇ, ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਜਾਏ, ਇਸੇ ਕਰਕੇ ਜਿਹੜਾ ਹੈ।
ਹੜਤਾਲ ਦਾ ਕੀ ਕੁਛ ਆਇਆ ਜੀ?
ਸਰ, ਨਹੀਂ ਸਰ, ਬਸ ਮੈਨੂੰ ਲੱਗਦਾ ਹੁਣ ਇਹ ਬੱਸਸ ਚੱਲ ਪਈਆਂ ਨੇ, ਦੇਖੋ ਤੁਸੀਂ ਸਾਰੀਆਂ, ਤੇ ਅੱਜ ਕੱਲ੍ਹ ਐਗਜ਼ਾਮ ਦੇ ਸੀਜ਼ਨ ਚੱਲ ਰਹੇ ਨੇ, ਕਈ ਐਂਟਰੈਂਸ ਐਗਜ਼ਾਮ ਚੱਲ ਰਹੇ ਨੇ, ਬੱਚਿਆਂ ਦੇ ਪ੍ਰੀ ਬੋਰਡਸ ਚੱਲ ਰਹੇ ਨੇ, ਤਾਂ ਉਸ ਕਰਕੇ ਹੁਣ ਸਾਰੇ ਸਮੂਥਲੀ ਚੱਲ ਰਿਹਾ ਸਾਰਾ ਕੁਝ।
ਸਰਕਾਰੀ ਬੱਸ ਵੀ ਇੰਜਰੀਜ਼ ਵਗੈਰਾ?
ਨਹੀਂ ਨਹੀਂ ਸਰ, ਦੇਖੋ, ਐ ਛੋਟੀ ਮੋਟੀ ਇੰਜਰੀਜ਼ ਪੁਲਿਸ ਨੂੰ ਵੀ ਹੋਈਆਂ ਨੇ ਔਰ ਇਦਾਂ ਹੀ ਇੰਜਰੀਜ਼ ਜਿਹੜੀਆਂ ਨੇ ਦੂਸਰੀ ਪਾਰਟੀ ਨੂੰ ਵੀ ਹੋਈਆਂ।
ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਬੰਦ ਪਈਆਂ, ਉਹ ਵੀ ਚੱਲ ਰਹੀਆਂ?
ਸਰ, ਉਹ ਤੁਹਾਨੂੰ ਜੀਐਮ ਸਾਹਿਬ ਜ਼ਿਆਦਾ ਬੈਟਰ ਦੱਸ ਸਕਣਗੇ ਕਿ ਉਹਨਾਂ ਦੇ ਵਿੱਚ ਕੀ ਹੈਗਾ ਔਰ ਉਹਨਾਂ ਕੋਲ ਕੀ ਅਵੇਲੇਬਿਲਟੀ ਹੈ।
ਹਾਏ ਹਾਏ ਹਾਏ। ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਚਾਹੁੰਦੇ ਹੋ?
ਦੇਖੋ ਜੀ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਵਿਭਾਗਾਂ ਨੂੰ ਨਿਲਾਮ ਕਰਨ ਤੱਕ ਇਹ ਪੰਜਾਬ ਸਰਕਾਰ ਆ ਚੁੱਕੀ ਆ। ਸਾਨੂੰ ਅੱਜ ਨੌਕਰੀ ਕਰਦੇ ਕਰਦੇ ਨੂੰ ਅੱਜ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ, ਵਾਅਦੇ ਕਰਦੀ ਸੀ ਅੰਗਰੇਜ਼ ਕੰਮ ਕਰਨਗੇ, ਅੱਜ ਦੁੱਗਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਇਹਨਾਂ ਨੂੰ ਚੁੱਕ ਕੇ ਜਬਰੀ ਧੱਕੇ ਨਾਲ ਥਾਣੇ 'ਚ ਸੁੱਟ ਰਹੇ ਨੇ। ਅਸੀਂ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ, ਜੋ ਪ੍ਰਾਈਵੇਟ ਬੱਸਾਂ ਇਹ ਵਿਭਾਗ ਦੇ ਵਿੱਚ ਪਾ ਰਹੇ ਸੀ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਸੀ। ਸੋ ਉਹਨਾਂ ਦੇ ਵਿਰੋਧ ਦੀ ਏਜ ਇਹ ਸਾਨੂੰ ਅੱਜ ਖਿੱਚ ਧੂਹ ਕੇ, ਕੱਪੜੇ ਪਾੜ ਕੇ ਸਾਨੂੰ ਅੱਜ ਅਰੈਸਟ ਕਰਕੇ ਥਾਣੇ ਲੈ ਕੇ ਚੱਲੇ ਆ।
ਚੀਮਾ ਸਾਹਿਬ, ਕਿਸ ਤਰ੍ਹਾਂ ਦਾ ਹਾਲਾਤ ਬਣੇ ਨੇ ਤੇ ਸਰ ਕੀ ਕਾਰਵਾਈ ਅਮਲ 'ਚ ਲਿਆਂਦੀ?
ਸਰ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ 6:30 ਤੋਂ ਇੱਥੇ ਬੱਸਿਸ ਲਾ ਲਈਆਂ ਔਰ ਇਹ ਬੈਠੇ ਸੀਗੇ, ਤਾਂ ਅਸੀਂ ਉਹਨਾਂ ਨਾਲ ਬਾਰ-ਬਾਰ ਮਲਟੀਪਲ ਰਾਊਂਡ ਆਫ ਟਾਕ ਕੀਤੀਆਂ। ਇਦਾਂ ਹੀ ਇੱਥੇ ਮੇਰੇ ਡਿਊਟੀ ਮੈਜਿਸਟ੍ਰੇਟ ਵੀ ਸੀਗੇ ਜੀ। ਫਿਰ ਜਦੋਂ ਇਹਨਾਂ ਨੇ ਟਾਕਸ ਤੋਂ ਬਾਅਦ ਫਿਰ ਤਾਲੇ ਲਾਣੇ ਸ਼ੁਰੂ ਕਰਤੇ, ਫਿਰ ਉਦੋਂ ਬਾਅਦ ਇਹਨਾਂ ਨੇ ਪੈਟਰੋਲ ਦੀਆਂ ਬੋਟਲਸ ਵੀ ਸਭ ਨੇ ਦੇਖੀਆਂ। ਫਿਰ ਜਦੋਂ ਭਾਸ਼ਣਾਂ 'ਚ ਗਰਮੀ ਆਉਣ ਲੱਗ ਗਈ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜਾਂ ਕਿਸੇ ਬੱਸ ਨੂੰ ਅੱਗ ਲਾ ਦਾਂਗੇ ਉਦਾਂ, ਫਿਰ ਜਦੋਂ ਬਾਰ-ਬਾਰ ਗੱਲ ਕਰਕੇ ਡਿਊਟੀ ਮੈਜਿਸਟ੍ਰੇਟ ਨੇ ਵੀ ਸਾਰੀਆਂ ਗੱਲਾਂ ਸਮਝਾਈਆਂ ਵੀ ਇਹ ਗੈਰ ਕਾਨੂੰਨੀ ਆ, ਇਨਸਾਨੀ ਜਾਨ ਸਭ ਤੋਂ ਕੀਮਤੀ ਹੈ, ਇਦਾਂ ਹੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਬਹੁਤ ਕੀਮਤੀ ਹੈ। ਪਰ ਜਦੋਂ ਇਹਨਾਂ ਨੂੰ ਤੀਜੀ ਚੌਥੀ ਵਾਰੀ ਸਮਝਾਉਣ ਆਏ, ਇਹਨਾਂ ਨੇ ਬੱਸ ਸਟਾਰਟ ਕਰਕੇ ਦੇਖਿਆ, ਗੇਟ ਵਾਲੇ ਖੜੀ ਕਰਤੀ ਔਰ ਉਹਨੂੰ ਗੇਟ ਵਾਲੇ ਪਾਸੇ ਨੂੰ ਤੋਰ ਲਈ। ਅੱਗੇ ਪੁਲਿਸ ਵੀ ਖੜੀ ਸੀ ਤੇ ਇਹਨਾਂ ਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪ੍ਰੋਪਰ ਐਸਓਪੀ ਨੂੰ ਫੋਲੋ ਕਰਦੇ ਹੋਏ ਐਸਡੀਓ ਤੋਂ, ਡਿਊਟੀ ਮੈਜਿਸਟ੍ਰੇਟ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਜੋ ਇਹਨਾਂ ਨੇ ਪੁਲਿਸ ਨਾਲ ਬਾਅਦ ਚੋਂ ਖਿੱਚਾ ਧੂਹੀ ਕੀਤੀ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਉਹਨਾਂ ਦੇ ਦੋਸ਼ ਲਾ ਰਹੇ ਸੀ ਕਿ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਹੀਆਂ ਨੇ, ਜ਼ਖਮੀ ਵੀ ਹੋਏ ਨੇ।
ਸਰ, ਸਾਡੇ ਬਿਲਕੁਲ ਜੀ, ਤੁਹਾਨੂੰ ਅਸੀਂ ਵਿਖਾਏ ਵੀ ਨੇ, ਪਿਕਚਰਸ ਵੀ ਖਿਚਾਈਆਂ ਨੇ ਕਿ ਕਿਵੇਂ ਸਾਡੇ ਮੁਲਾਜ਼ਮਾਂ ਦੇ ਇਹਨਾਂ ਨੇ ਕੀਤਾ। ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਕਾਫੀ ਉੱਥੇ ਜ਼ਿਆਦਾ ਹੋਰ ਵਾਇਲੈਂਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਜੋ ਕਾਰਵਾਈ ਕਰਾਂਗੇ।
ਸਰ, ਪੈਟਰੋਲ ਦੀਆਂ ਬੋਤਲਾਂ ਕਿਹਾ ਜਾਂਦਾ ਹੋਵੇ ਤੇ ਪੈਟਰੋਲ ਵਗੈਰਾ ਵੀ ਪਾਇਆ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਅਸੀਂ ਮੌਕਾ ਨਹੀਂ ਦਿੱਤਾ। ਇਸੇ ਕਰਕੇ ਐਕਸ਼ਨ ਲੈਣਾ ਪਿਆ ਵੀ ਕੋਈ ਇਦਾਂ ਦਾ ਇਨਸੀਡੈਂਸ ਭੜਕਾ ਚ ਆ ਕੇ ਕਰ ਨਾ ਦੇਵੇ, ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਜਾਏ, ਇਸੇ ਕਰਕੇ ਜਿਹੜਾ ਹੈ।
ਹੜਤਾਲ ਦਾ ਕੀ ਕੁਛ ਆਇਆ ਜੀ?
ਸਰ ਨਹੀਂ ਸਰ, ਬਸ ਮੈਨੂੰ ਲੱਗਦਾ ਹੁਣ ਇਹ ਬੱਸਸ ਚੱਲ ਪਈਆਂ ਨੇ, ਦੇਖੋ ਤੁਸੀਂ ਸਾਰੀਆਂ, ਤੇ ਅੱਜ ਕੱਲ੍ਹ ਐਗਜ਼ਾਮ ਦੇ ਸੀਜ਼ਨ ਚੱਲ ਰਹੇ ਨੇ, ਕਈ ਐਂਟਰੈਂਸ ਐਗਜ਼ਾਮ ਚੱਲ ਰਹੇ ਨੇ, ਬੱਚਿਆਂ ਦੇ ਪ੍ਰੀ ਬੋਰਡਸ ਚੱਲ ਰਹੇ ਨੇ, ਤਾਂ ਉਸ ਕਰਕੇ ਹੁਣ ਸਾਰੇ ਸਮੂਥਲੀ ਚੱਲ ਰਿਹਾ ਸਾਰਾ ਕੁਝ।
ਸਰਕਾਰੀ ਬੱਸ ਵੀ ਇੰਜਰੀਜ਼ ਵਗੈਰਾ?
ਨਹੀਂ ਨਹੀਂ ਸਰ, ਦੇਖੋ, ਐ ਛੋਟੀ ਮੋਟੀ ਇੰਜਰੀਜ਼ ਪੁਲਿਸ ਨੂੰ ਵੀ ਹੋਈਆਂ ਨੇ ਔਰ ਇਦਾਂ ਹੀ ਇੰਜਰੀਜ਼ ਜਿਹੜੀਆਂ ਨੇ ਦੂਸਰੀ ਪਾਰਟੀ ਨੂੰ ਵੀ ਹੋਈਆਂ।
ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਬੰਦ ਪਈਆਂ, ਉਹ ਵੀ ਚੱਲ ਰਹੀਆਂ?
ਸਰ, ਉਹ ਤੁਹਾਨੂੰ ਜੀਐਮ ਸਾਹਿਬ ਜ਼ਿਆਦਾ ਬੈਟਰ ਦੱਸ ਸਕਣਗੇ ਕਿ ਉਹਨਾਂ ਦੇ ਵਿੱਚ ਕੀ ਹੈਗਾ ਔਰ ਉਹਨਾਂ ਕੋਲ ਕੀ ਅਵੇਲੇਬਿਲਟੀ ਹੈ।
ਹਾਏ ਹਾਏ ਹਾਏ। ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਚਾਹੁੰਦੇ ਹੋ?
ਦੇਖੋ ਜੀ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਵਿਭਾਗਾਂ ਨੂੰ ਨਿਲਾਮ ਕਰਨ ਤੱਕ ਇਹ ਪੰਜਾਬ ਸਰਕਾਰ ਆ ਚੁੱਕੀ ਹੈ। ਸਾਨੂੰ ਅੱਜ ਨੌਕਰੀ ਕਰਦੇ ਕਰਦੇ ਨੂੰ ਅੱਜ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ, ਵਾਅਦੇ ਕਰਦੀ ਸੀ ਅੰਗਰੇਜ਼ ਕੰਮ ਕਰਨਗੇ, ਅੱਜ ਦੁੱਗਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਇਹਨਾਂ ਨੂੰ ਚੁੱਕ ਕੇ ਜਬਰੀ ਧੱਕੇ ਨਾਲ ਥਾਣੇ 'ਚ ਸੁੱਟ ਰਹੇ ਨੇ। ਅਸੀਂ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ, ਜੋ ਪ੍ਰਾਈਵੇਟ ਬੱਸਾਂ ਇਹ ਵਿਭਾਗ ਦੇ ਵਿੱਚ ਪਾ ਰਹੇ ਸੀ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਸੀ। ਸੋ ਉਹਨਾਂ ਦੇ ਵਿਰੋਧ ਦੀ ਏਜ ਇਹ ਸਾਨੂੰ ਅੱਜ ਖਿੱਚ ਧੂਹ ਕੇ, ਕੱਪੜੇ ਪਾੜ ਕੇ ਸਾਨੂੰ ਅੱਜ ਅਰੈਸਟ ਕਰਕੇ ਥਾਣੇ ਲੈ ਕੇ ਚੱਲੇ ਆ।
ਚੀਮਾ ਸਾਹਿਬ, ਕਿਸ ਤਰ੍ਹਾਂ ਦਾ ਹਾਲਾਤ ਬਣੇ ਨੇ ਤੇ ਸਰ ਕੀ ਕਾਰਵਾਈ ਹੈ ਅਮਲ 'ਚ ਲਿਆਂਦੀ?
ਸਰ, ਅੱਜ ਸਵੇਰ ਤੋਂ ਹੀ ਇਹਨਾਂ ਨੇ ਜਿਹੜੇ 6:30 ਤੋਂ ਇੱਥੇ ਬੱਸਿਸ ਲਾ ਲਈਆਂ ਔਰ ਇਹ ਬੈਠੇ ਸੀਗੇ, ਤਾਂ ਅਸੀਂ ਉਹਨਾਂ ਨਾਲ ਬਾਰ-ਬਾਰ ਮਲਟੀਪਲ ਰਾਊਂਡ ਆਫ ਟਾਕ ਕੀਤੀਆਂ। ਇਦਾਂ ਹੀ ਇੱਥੇ ਮੇਰੇ ਡਿਊਟੀ ਮੈਜਿਸਟ੍ਰੇਟ ਵੀ ਸੀਗੇ ਜੀ। ਫਿਰ ਜਦੋਂ ਇਹਨਾਂ ਨੇ ਟਾਕਸ ਤੋਂ ਬਾਅਦ ਫਿਰ ਤਾਲੇ ਲਾਣੇ ਸ਼ੁਰੂ ਕਰਤੇ, ਫਿਰ ਉਦੋਂ ਬਾਅਦ ਇਹਨਾਂ ਨੇ ਪੈਟਰੋਲ ਦੀਆਂ ਬੋਟਲਸ ਵੀ ਸਭ ਨੇ ਦੇਖੀਆਂ। ਫਿਰ ਜਦੋਂ ਭਾਸ਼ਣਾਂ 'ਚ ਗਰਮੀ ਆਉਣ ਲੱਗ ਗਈ ਵੀ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜਾਂ ਕਿਸੇ ਬੱਸ ਨੂੰ ਅੱਗ ਲਾ ਦਾਂਗੇ ਉਦਾਂ, ਫਿਰ ਜਦੋਂ ਬਾਰ-ਬਾਰ ਗੱਲ ਕਰਕੇ ਡਿਊਟੀ ਮੈਜਿਸਟ੍ਰੇਟ ਨੇ ਵੀ ਸਾਰੀਆਂ ਗੱਲਾਂ ਸਮਝਾਈਆਂ ਵੀ ਇਹ ਗੈਰ ਕਾਨੂੰਨੀ ਆ, ਇਨਸਾਨੀ ਜਾਨ ਸਭ ਤੋਂ ਕੀਮਤੀ ਹੈ, ਇਦਾਂ ਹੀ ਜਿਹੜੀ ਪਬਲਿਕ ਪ੍ਰਾਪਰਟੀ ਹੈ ਬਹੁਤ ਕੀਮਤੀ ਹੈ। ਪਰ ਜਦੋਂ ਇਹਨਾਂ ਨੂੰ ਤੀਜੀ ਚੌਥੀ ਵਾਰੀ ਸਮਝਾਉਣ ਆਏ, ਇਹਨਾਂ ਨੇ ਬੱਸ ਸਟਾਰਟ ਕਰਕੇ ਦੇਖਿਆ, ਗੇਟ ਵਾਲੇ ਖੜੀ ਕਰਤੀ ਔਰ ਉਹਨੂੰ ਗੇਟ ਵਾਲੇ ਪਾਸੇ ਨੂੰ ਤੋਰ ਲਈ। ਅੱਗੇ ਪੁਲਿਸ ਵੀ ਖੜੀ ਸੀ ਤੇ ਇਹਨਾਂ ਦੇ ਬੰਦੇ ਨੂੰ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪ੍ਰੋਪਰ ਐਸਓਪੀ ਨੂੰ ਫੋਲੋ ਕਰਦੇ ਹੋਏ ਐਸਡੀਓ ਤੋਂ, ਡਿਊਟੀ ਮੈਜਿਸਟ੍ਰੇਟ ਤੋਂ ਪ੍ਰੋਪਰ ਪਰਮਿਸ਼ਨ ਲੈ ਕੇ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਜੋ ਇਹਨਾਂ ਨੇ ਪੁਲਿਸ ਨਾਲ ਬਾਅਦ ਚੋਂ ਖਿੱਚਾ ਧੂਹੀ ਔਰ ਕੀਤੀ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਉਹਨਾਂ ਦੇ ਦੋਸ਼ ਲਾ ਰਹੇ ਸੀ ਕਿ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਾਹੀਆਂ ਨੇ, ਜ਼ਖਮੀ ਵੀ ਹੋਏ ਨੇ।
ਸਰ, ਸਾਡੇ ਬਿਲਕੁਲ ਜੀ, ਤੁਹਾਨੂੰ ਅਸੀਂ ਵਿਖਾਏ ਵੀ ਨੇ, ਪਿਕਚਰਸ ਵੀ ਖਿਚਾਈਆਂ ਨੇ ਕਿ ਕਿਵੇਂ ਸਾਡੇ ਮੁਲਾਜ਼ਮਾਂ ਦੇ ਉਹਨਾਂ ਨੇ ਕੀਤਾ। ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਾਡੇ ਕਾਫੀ ਇੱਥੇ ਜ਼ਿਆਦਾ ਹੋਰ ਵਾਇਲੈਂਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਜੋ ਕਾਰਵਾਈ ਕਰਾਂਗੇ।
ਸਰ, ਪੈਟਰੋਲ ਦੀਆਂ ਬੋਤਲਾਂ ਕਿਹਨਾਂ ਦੇ ਹੱਥਾਂ ਦੇ ਵਿੱਚ, ਪੈਟਰੋਲ ਵਗੈਰਾ ਵੀ ਪਾਇਆ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਅਸੀਂ ਮੌਕਾ ਨਹੀਂ ਦਿੱਤਾ। ਇਸੇ ਕਰਕੇ ਐਕਸ਼ਨ ਲੈਣਾ ਪਿਆ ਵੀ ਕੋਈ ਇਦਾਂ ਦਾ ਇਨਸੀਡੈਂਟ ਭੜਕਾ ਚ ਆ ਕੇ ਕਰ ਨਾ ਦੇਵੇ, ਕਿਸੇ ਦੀ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਜਾਏ, ਇਸੇ ਕਰਕੇ ਜਿਹੜਾ ਹੈ।
ਹੜਤਾਲ ਦਾ ਕੀ ਕੁਛ ਆਇਆ ਜੀ?
ਸਰ, ਨਹੀਂ ਸਰ, ਬਸ ਮੈਨੂੰ ਲੱਗਦਾ ਹੁਣ ਇਹ ਬੱਸਸ ਚੱਲ ਪਈਆਂ ਨੇ, ਦੇਖੋ ਤੁਸੀਂ ਸਾਰੀਆਂ, ਤੇ ਅੱਜ ਕੱਲ੍ਹ ਐਗਜ਼ਾਮ ਦੇ ਸੀਜ਼ਨ ਚੱਲ ਰਹੇ ਨੇ, ਕਈ ਐਂਟਰੈਂਸ ਐਗਜ਼ਾਮ ਚੱਲ ਰਹੇ ਨੇ, ਬੱਚਿਆਂ ਦੇ ਪ੍ਰੀ ਬੋਰਡਸ ਚੱਲ ਰਹੇ ਨੇ, ਤਾਂ ਉਸ ਕਰਕੇ ਹੁਣ ਸਾਰੇ ਸਮੂਥਲੀ ਚੱਲ ਰਿਹਾ ਸਾਰਾ ਕੁਝ।
ਸਰਕਾਰੀ ਬੱਸ ਵੀ ਇੰਜਰੀਜ਼ ਵਗੈਰਾ?
ਨਹੀਂ ਨਹੀਂ ਸਰ, ਦੇਖੋ, ਐ ਛੋਟੀ ਮੋਟੀ ਇੰਜਰੀਜ਼ ਪੁਲਿਸ ਨੂੰ ਵੀ ਹੋਈਆਂ ਨੇ ਔਰ ਇਦਾਂ ਹੀ ਇੰਜਰੀਜ਼ ਜਿਹੜੀਆਂ ਨੇ ਦੂਸਰੀ ਪਾਰਟੀ ਨੂੰ ਵੀ ਹੋਈਆਂ।
ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਬੰਦ ਪਈਆਂ, ਉਹ ਵੀ ਚੱਲ ਰਹੀਆਂ?
ਸਰ, ਉਹ ਤੁਹਾਨੂੰ ਜੀਐਮ ਸਾਹਿਬ ਜ਼ਿਆਦਾ ਬੈਟਰ ਦੱਸ ਸਕਣਗੇ ਕਿ ਉਹਨਾਂ ਦੇ ਵਿੱਚ ਕੀ ਹੈਗਾ ਔਰ ਉਹਨਾਂ ਕੋਲ ਕੀ ਅਵੇਲੇਬਿਲਟੀ ਹੈ।
ਹਾਏ ਹਾਏ ਹਾਏ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।